ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਮਟਰ ਮਸ਼ਰੂਮ ਦੀ ਰੈਸਪੀ ਲੈ ਕੇ ਆਏ ਹਾਂ। ਇਹ ਰੈਸਪੀ ਹੈ ਜਿਹੜੀ ਇਹ ਆਪਾਂ ਨੇ ਹਲਵਾਈ ਤੋਂ ਸਿੱਖੀ ਹੋਈ ਹੈ। ਬਹੁਤ ਹੀ ਸੌਖੇ ਅਤੇ ਸਾਦੇ ਢੰਗ ਨਾਲ ਆਪਾਂ ਅੱਜ ਇਹ ਰੈਸਪੀ ਹੈ ਜਿਹੜੀ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਤੁਸੀਂ ਰੈਸਪੀ ਦੇਖਣ ਦੇ ਲਈ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਨੇ ਇੱਕ ਪੈਕਟ ਹੈ ਜਿਹੜਾ ਮਸ਼ਰੂਮ ਦਾ ਲਿਆ ਏ। ਮਸ਼ਰੂਮ ਨੇ ਜਿਹੜੇ ਇਹ ਜਿਵੇਂ ਕਿ ਮਿੱਟੀ ਦੇ ਵਿੱਚ ਉਗਾਏ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਮਿੱਟੀ ਘੱਟਾ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਏ। ਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਸਾਫ਼ ਕਰਨ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਡੰਡੀਆਂ ਨੇ ਜਿਹੜੀਆਂ ਉਹ ਅਲੱਗ ਕਰ ਲੈਣੀਆਂ ਨੇ। ਤੇ ਇੱਕ ਪਾਸੇ ਮੈਂ ਗਰਮ ਪਾਣੀ ਆ ਜਿਹੜਾ ਪਹਿਲਾਂ ਹੀ ਰੱਖਿਆ ਹੋਇਆ ਸੀਗਾ ਉਬਾਲ ਕੇ, ਤੇ ਹੁਣ ਆਪਾਂ ਗਰਮ ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂ ਲੈਣਾ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਲੈਣਾ ਗਰਮ ਪਾਣੀ ਦੇ ਵਿੱਚ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਠੰਡਾ ਪਾਣੀ ਪਾ ਲਾਂਗੇ ਤਾਂ ਕਿ ਜਿਹੜਾ ਆਪਣਾ ਹੱਥ ਆ ਉਹ ਪਾਣੀ ਦੇ ਵਿੱਚ ਪੈ ਸਕੇ ਤੇ ਆਪਾਂ ਮਸ਼ਰੂਮਾਂ ਨੂੰ ਚੰਗੀ ਤਰ੍ਹਾਂ ਮਲ ਲਈਏ। ਤੇ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਟੋਕਰੀ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਆਪਾਂ ਇੱਕ ਵਾਰ ਫਿਰ ਤੋਂ ਇਹਨੂੰ ਸਾਫ਼ ਪਾਣੀ ਦੇ ਵਿੱਚ ਧੋਵਾਂਗੇ। ਤੇ ਦੇਖੋ ਪਾਣੀ ਆ ਜਿਹੜਾ ਕਾਫੀ ਗੰਦਾ ਹੋ ਗਿਆ ਤੇ ਮਿੱਟੀ ਘੱਟਾ ਜਿਹੜਾ ਸਾਰਾ ਸਾਫ਼ ਹੋ ਗਿਆ ਏ। ਮਸ਼ਰੂਮ ਆਪਣੇ ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋ ਗਏ ਨੇ। ਤੇ ਹੁਣ ਆਪਾਂ ਨੇ ਗਰਮ ਪਾਣੀ ਕੋਸਾ ਜਿਹਾ ਫੇਰ ਲੈ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਫਿਰ ਤੋਂ ਮਲ ਕੇ ਧੋ ਕੇ ਇਸੇ ਤਰ੍ਹਾਂ ਹੀ ਪਾਣੀ ਦੇ ਵਿੱਚ ਡੁੱਬੇ ਪਏ ਰਹਿਣ ਦੇਵਾਂਗੇ ਤਾਂ ਕਿ ਜਿਹੜੇ ਮਸ਼ਰੂਮ ਨੇ ਆਪਣੇ ਇਹ ਸੌਫਟ ਹੋ ਜਾਣ। ਮਸ਼ਰੂਮ ਆਪਾਂ ਨੇ ਪਹਿਲਾਂ ਹੀ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀਗੇ। ਜਿਵੇਂ ਕਿ ਆਪਾਂ ਇਹ ਜਿਹੜੀ ਰੈਸਪੀ ਆਪਾਂ ਥੋੜ੍ਹੀ ਕੁਆਂਟਿਟੀ ਦੇ ਵਿੱਚ ਬਣਾ ਰਹੇ ਹਾਂ, ਇਸ ਕਰਕੇ ਆਪਾਂ ਨੇ ਇਹਦੇ ਵਿੱਚ 2 ਲਾਲ ਟਮਾਟਰ ਲਏ ਨੇ ਤੇ ਨਾਲ ਹੀ ਅੱਧਾ ਕੁ ਇੰਚ ਅਦਰਕ ਦਾ ਟੁਕੜਾ ਤੇ 3 ਆਪਾਂ ਨੇ ਜਿਹੜੀਆਂ ਪੋਥੀਆਂ ਨੇ ਲਸਣ ਦੀਆਂ ਵੱਡੇ ਸਾਈਜ਼ ਦੀਆਂ ਲੈ ਲਈਆਂ ਨੇ। ਤੇ ਆਪਾਂ ਲਸਣ ਅਦਰਕ ਆ ਜਿਹੜਾ ਬਹੁਤ ਥੋੜ੍ਹਾ ਇਸਤੇਮਾਲ ਕੀਤਾ ਕਿਉਂਕਿ ਗਰਮੀ ਆ ਜਿਹੜੀ ਉਹ ਬਹੁਤ ਜ਼ਿਆਦਾ ਪੈ ਰਹੀ ਆ, ਇਸ ਕਰਕੇ ਆਪਾਂ ਗਰਮ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਇਸਤੇਮਾਲ ਕਰਾਂਗੇ। ਤੇ ਹੁਣ ਆਪਣਾ ਪਾਣੀ ਆ ਜਿਹੜਾ ਇੱਕ ਪਾਸੇ ਗਰਮ ਹੋ ਗਿਆ ਏ ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ, ਅਦਰਕ ਤੇ ਲਸਣ ਆ ਜਿਹੜਾ ਸਾਰਾ ਆਪਾਂ ਪਾ ਦੇਵਾਂਗੇ ਤੇ ਆਪਾਂ 5-7 ਮਿੰਟ ਇਹਨੂੰ ਮੀਡੀਅਮ ਆਂਚ ਦੇ ਉੱਤੇ ਉਬਾਲ ਲਾਂਗੇ। ਉਦੋਂ ਤੱਕ ਉਬਾਲ ਲਾਂਗੇ ਜਦੋਂ ਤੱਕ ਆਪਣੇ ਟਮਾਟਰ ਆ ਜਿਹੜੇ ਸੌਫਟ ਹੋ ਜਾਣ। ਤੇ ਦੇਖੋ ਜਿਹੜਾ ਟਮਾਟਰਾਂ ਦਾ ਛਿਲਕਾ ਏ ਉਹ ਵੀ ਉਤਰਨਾ ਸ਼ੁਰੂ ਹੋ ਗਿਆ ਏ। ਤੇ ਹੁਣ ਆਪਾਂ ਪਾਣੀ ਦੇ ਵਿੱਚੋਂ ਇਹਨਾਂ ਚੀਜ਼ਾਂ ਨੂੰ ਬਾਹਰ ਕੱਢ ਲਵਾਂਗੇ। ਇਹ ਜਿਹੜਾ ਪਾਣੀ ਆ ਇਹ ਆਪਾਂ ਵੇਸਟ ਨਹੀਂ ਕਰਨਾ ਹੈਗਾ, ਇਹਨੂੰ ਆਪਾਂ ਤੜਕੇ ਦੇ ਵਿੱਚ ਇਸਤੇਮਾਲ ਕਰਾਂਗੇ। ਤੇ ਹੁਣ ਆਪਾਂ ਟਮਾਟਰਾਂ ਦਾ ਛਿਲਕਾ ਹੈ ਜਿਹੜਾ ਉਹ ਉਤਾਰ ਲੈਣਾ ਤੇ ਆਪਾਂ ਇਹਨਾਂ ਨੂੰ ਇੱਕ ਮਿਕਸੀ ਦੇ ਜਾਰ ਦੇ ਵਿੱਚ ਆ ਜਿਹੜਾ ਇਹਨਾਂ ਦਾ ਬਰੀਕ ਪੇਸਟ ਆ ਜਿਹੜਾ ਉਹ ਬਣਾ ਕੇ ਤਿਆਰ ਕਰ ਲੈਣਾ। ਆਪਾਂ ਨੇ ਟਮਾਟਰ ਨੇ ਜਿਹੜੇ ਉਹ ਠੰਡੇ ਹੋਣ ਤੋਂ ਬਾਅਦ ਹੀ ਜਿਹੜੇ ਨੇ ਗ੍ਰਾਈਂਡ ਕਰਨੇ ਨੇ। ਤੇ ਦੇਖੋ ਇੱਧਰ ਆਪਣਾ ਮਟੀਰੀਅਲ ਆ ਜਿਹੜਾ ਸਾਰਾ ਇਹ ਗ੍ਰਾਈਂਡ ਹੋ ਗਿਆ ਏ।
ਤੇ ਹੁਣ ਆਪਣੇ ਮਸ਼ਰੂਮ ਆ ਜਿਹੜੇ ਪਾਣੀ ਦੇ ਵਿੱਚ ਪਾ ਕੇ ਰੱਖੇ ਹੋਏ, ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਇਹਨਾਂ ਨੂੰ ਤੁਸੀਂ ਜਿਹੜੀ ਵੀ ਸ਼ੇਪ ਦੇ ਵਿੱਚ ਕੱਟਣਾ ਚਾਹੋ ਕੱਟ ਸਕਦੇ ਹੋ। ਆਪਾਂ ਨੇ ਇਸ ਤਰ੍ਹਾਂ ਲੰਬੇ ਲੰਬੇ ਆ ਜਿਹੜੇ ਇਹ ਕੱਟ ਲਏ ਨੇ। ਜੇਕਰ ਤੁਹਾਡੇ ਮਸ਼ਰੂਮ ਆ ਜਿਹੜੇ ਸਾਫ਼ ਸੁਥਰੇ ਹੋਣ, ਤੁਸੀਂ ਡੰਡੀਆਂ ਨਹੀਂ ਕੱਟਣੀਆਂ ਚਾਹੁੰਦੇ, ਤਾਂ ਤੁਸੀਂ ਡੰਡੀਆਂ ਸਮੇਤ ਵੀ ਇਹਨਾਂ ਨੂੰ ਪਾ ਸਕਦੇ ਹੋ। ਆਪਣੇ ਮਸ਼ਰੂਮ ਸੀਗੇ ਥੋੜ੍ਹੇ ਜਿਹੇ ਗੰਦੇ ਸੀਗੇ, ਇਸ ਕਰਕੇ ਆਪਾਂ ਨੇ ਡੰਡੀਆਂ ਕੱਢ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਤੱਕ ਸਾਫ਼ ਕੀਤਾ ਏ। ਤੇ ਦੇਖੋ, ਹੁਣ ਆਪਣੇ ਮਸ਼ਰੂਮ ਆ ਜਿਹੜੇ ਆਪਾਂ ਨੇ ਕੱਟ ਕੇ ਇੱਕ ਪਾਸੇ ਰੱਖ ਲਏ ਨੇ। ਤੇ ਹੁਣ ਆਪਾਂ ਫਰੋਜ਼ਨ ਮਟਰ ਲਵਾਂਗੇ। ਆਪਾਂ ਇੱਕ ਕੌਲੀ ਫਰੋਜ਼ਨ ਮਟਰਾਂ ਦੀ ਲੈ ਲਈ ਆ ਤੇ ਇਹਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਆਪਾਂ ਥੋੜ੍ਹੇ ਜਿਹੇ ਮਟਰ ਇਹਨਾਂ ਦੇ ਵਿੱਚ ਹੋਰ ਐਡ ਕਰਾਂਗੇ। ਆਪਣੇ ਮਟਰ ਨੇ ਜਿਹੜੇ ਇਕੱਠੇ ਹੀ ਲਿਆ ਕੇ ਰੱਖੇ ਹੋਏ ਸੀਗੇ। ਤੇ ਹੁਣ ਆਪਾਂ ਪਾਣੀ ਆ ਜਿਹੜਾ ਥੋੜ੍ਹਾ ਜਿਹਾ ਉਬਾਲ ਲਾਂਗੇ। ਪਾਣੀ ਨੂੰ ਉਬਾਲਣਾ ਨਹੀਂ ਹੈਗਾ, ਸੌਰੀ, ਆਪਾਂ ਗਰਮ ਕਰਾਂਗੇ। ਐਨ ਚੰਗੀ ਤਰ੍ਹਾਂ ਗਰਮ ਕਰਕੇ ਆਪਾਂ ਨੇ ਮਟਰ ਪਾ ਲੈਣੇ ਆ ਵਿੱਚ। ਤੇ ਹੁਣ ਆਪਾਂ ਇੱਕ ਫਰਾਈ ਪੈਨ ਗਰਮ ਕਰ ਲਿਆ ਏ। ਇਹਦੇ ਵਿੱਚ ਆਪਾਂ ਇੱਕ ਕੜਛੀ ਆ ਜਿਹੜੀ ਸਰ੍ਹੋਂ ਦਾ ਤੇਲ ਲੈ ਲੈਣਾ। ਤੇਲ ਆ ਜਿਹੜਾ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ, ਅਸੀਂ ਜ਼ਿਆਦਾਤਰ ਸਰ੍ਹੋਂ ਦੇ ਤੇਲ ਦਾ ਹੀ ਇਸਤੇਮਾਲ ਕਰਦੇ ਹਾਂ। ਤੇਲ ਆਪਣਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਅੱਧਾ ਚਮਚਾ ਜੀਰੇ ਦਾ ਤੇ ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਹਿੰਗ। ਤੇ ਨਾਲ ਹੀ ਆਪਾਂ ਨੇ 3-4 ਪਿਆਜ਼ ਨੇ ਜਿਹੜੇ ਉਹ ਚਿੱਲੀ ਕਟਰ ਕਰਕੇ ਰੱਖੇ ਹੋਏ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਜਦੋਂ ਤੱਕ ਕਿ ਇਹ ਹਲਕੇ ਬਰਾਊਨ ਨਾ ਹੋ ਜਾਣ। ਤੇ ਦੇਖੋ, ਜਿਹੜਾ ਮੇਰਾ ਕੈਮਰਾ ਏ, ਇਹਦੀ ਫਲੈਸ਼ ਆ ਜਿਹੜੀ ਉਹ ਆਫ ਹੋ ਗਈ ਸੀਗੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਜਿਹੜਾ ਆਪਣਾ ਟਮਾਟਰ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਸੀਗਾ, ਉਹ ਐਡ ਕਰ ਦੇਣਾ। ਪਿਆਜ਼ ਨੇ ਜਿਹੜੇ ਆਪਣੇ ਬਰਾਊਨ ਹੋ ਗਏ ਸੀ, ਬਾਅਦ ਵਿੱਚ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਨੇ ਜਿਹੜੇ ਉਹ ਐਡ ਕਰਾਂਗੇ। ਤੇ ਆਪਾਂ ਮਸਾਲਿਆਂ ਦੇ ਵਿੱਚ ਲਵਾਂਗੇ ਆਪਣੇ ਜਿਹੜੇ ਨੂਨਦਾਨੀ ਵਾਲੇ ਬੇਸਿਕ ਮਸਾਲੇ ਹੁੰਦੇ ਨੇ। ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਜਿਹੜਾ ਉਹ ਨੂਣ ਦਾ ਪਾ ਲੈਣਾ। ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਦਾ, ਅੱਧਾ ਚਮਚਾ ਹੀ ਆਪਾਂ ਹਲਦੀ ਲੈ ਲੈਣੀ ਆ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਦਾ ਪਾ ਲੈਣਾ। ਬਾਕੀ ਜਿਹੜੇ ਮਸਾਲੇ ਆ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ। ਅੱਧਾ ਚਮਚਾ ਆਪਾਂ ਇਹਦੇ ਵਿੱਚ ਲਾਲ ਕਸ਼ਮੀਰੀ ਮਿਰਚ ਦਾ ਐਡ ਕਰਾਂਗੇ। ਇਹਦੇ ਨਾਲ ਕੀ ਹੈ ਕਿ ਜਿਹੜਾ ਰੈਸਪੀ ਦਾ ਕਲਰ ਆ ਉਹ ਬਹੁਤ ਵਧੀਆ ਹੋ ਜਾਊਗਾ। ਇਹ ਕਸ਼ਮੀਰੀ ਲਾਲ ਮਿਰਚ ਆ ਜਿਹੜੀ, ਇਹ ਜ਼ਿਆਦਾ ਤਿੱਖੀ ਤਿੱਖੀ ਤਾਂ ਬਿਲਕੁਲ ਵੀ ਨਹੀਂ ਹੁੰਦੀ, ਸਿਰਫ ਆਪਾਂ ਇਹਦਾ ਇਸਤੇਮਾਲ ਆ ਜਿਹੜਾ ਕਲਰ ਵਾਸਤੇ ਕਰਦੇ ਹਾਂ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਚੰਗੀ ਤਰ੍ਹਾਂ ਫੁੱਲ ਜਾਣ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਕਿ ਮਸਾਲਾ ਹੈ ਜਿਹੜਾ ਆਪਣਾ ਤੇਲ ਨਾ ਛੱਡ ਦੇਵੇ। ਤੇ ਦੇਖੋ, ਆਪਾਂ ਨੇ ਜ਼ਿਆਦਾ ਤੇਲ ਦਾ ਇਸਤੇਮਾਲ ਵੀ ਨਹੀਂ ਸੀਗਾ ਕੀਤਾ ਤੇ ਆਪਣੇ ਮਸਾਲੇ ਨੇ ਆ ਜਿਹੜਾ ਤੇਲ ਆ ਛੱਡਣਾ ਸ਼ੁਰੂ ਕਰਤਾ ਏ।
ਗਰੇਵੀ ਆ ਜਿਹੜੀ ਆਪਣੀ, ਉਹਨੇ ਪਾਣੀ ਸੋਖ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਮਟਰ ਨੇ ਜਿਹੜੇ ਉਹ ਐਡ ਕਰ ਲਵਾਂਗੇ। ਮਟਰਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ ਤਾਂ ਕਿ ਮਸਾਲਾ ਜਿਹੜਾ ਸਾਰਾ ਮਟਰਾਂ ਦੇ ਵਿੱਚ ਅਬਜ਼ੌਰਬ ਹੋ ਜਾਵੇ ਤੇ ਮਟਰ ਨੇ ਜਿਹੜੇ ਆਪਣੇ ਖਾਣ ਦੇ ਵਿੱਚ ਫਿੱਕੇ ਨਾ ਲੱਗਣ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਟਰਾਂ ਨੂੰ ਰਝਾ ਲਾਂਗੇ। 2-3 ਮਿੰਟ ਆਪਾਂ ਮਟਰਾਂ ਨੂੰ ਰਝਾਵਾਂਗੇ ਤੇ ਬਾਕੀ ਪਾਣੀ ਆ ਜਿਹੜਾ ਆਪਾਂ ਬਾਅਦ ਵਿੱਚ ਐਡ ਕਰਾਂਗੇ। ਜਿਹੜੇ ਮਟਰ ਮਸ਼ਰੂਮ ਦੀ ਰੈਸਪੀ ਆ, ਇਹਦੇ ਥੋੜ੍ਹੀ ਜਿਹੀ ਗਰੇਵੀ ਆ ਜਿਹੜੀ ਇਹ ਥਿੱਕੀ ਰੱਖੀ ਜਾਂਦੀ ਆ। ਤੇ ਹੁਣ ਆਪਾਂ ਨੇ ਜਿਹੜੀ ਇਹਦੀ ਤਰੀ ਆ ਉਹ ਆਪਾਂ ਆਪਣੇ ਹਿਸਾਬ ਦੇ ਨਾਲ ਲਾਵਾਂਗੇ। ਤੇ ਦੇਖੋ, ਮਟਰ ਨੇ ਜਿਹੜੇ ਆਪਣੇ ਵਧੀਆ ਰੜ ਗਏ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਲਵਾਂਗੇ। ਢੱਕ ਕੇ ਥੋੜ੍ਹੀ ਕੁ ਦੇਰ ਪਕਾ ਦਾਂਗੇ। ਮਿਕਸ ਹੋ ਗਏ ਨੇ ਆਪਣੇ ਮਟਰ ਤੇ ਥੋੜ੍ਹੇ ਜਿਹੇ ਆਪਾਂ ਕਹਿੰਦੇ ਆ ਸੌਫਟ ਹੋ ਜਾਣ, ਉਦੋਂ ਤੱਕ ਪਕਾ ਲੈਂਦੇ ਆ ਇਹਨਾਂ ਨੂੰ। ਤੇ ਦੇਖੋ, ਆਪਣੇ ਮਟਰ ਨੇ ਜਿਹੜੇ ਪੱਕ ਗਏ ਨੇ, ਬਬਲਸ ਆਉਣੇ ਸ਼ੁਰੂ ਹੋ ਗਏ ਨੇ ਆਪਣੀ ਗਰੇਵੀ ਦੇ ਉੱਪਰ। ਤੇ ਹੁਣ ਆਪਾਂ ਇਹਦੇ ਵਿੱਚ ਮਸ਼ਰੂਮ ਐਡ ਕਰ ਲੈਣੇ ਨੇ। ਮਸ਼ਰੂਮਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇਕਰ ਆਪਾਂ ਗਰਮ ਪਾਣੀ ਦੇ ਵਿੱਚ ਮਸ਼ਰੂਮ ਆ ਜਿਹੜੇ ਇਹ ਭਿਉਂ ਕੇ ਰੱਖ ਦਿੰਦੇ ਆ, ਤਾਂ ਆਪਣੇ ਮਟਰ ਮਸ਼ਰੂਮ ਦੀ ਸਬਜ਼ੀ ਆ ਜਿਹੜੀ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਆ। ਜੇਕਰ ਤੁਹਾਡੇ ਆਪਣੇ ਕੋਲ ਤਾਂ ਫਰੋਜ਼ਨ ਮਟਰ ਸੀਗੇ, ਜੇ ਤੁਹਾਡੇ ਕੋਲ ਕੱਚੇ ਹਰੇ ਮਟਰ ਹੋਣ ਤਾਂ ਤੁਸੀਂ ਉਹਨੂੰ ਵੀ ਜਿਹੜਾ ਗਰਮ ਪਾਣੀ ਦੇ ਵਿੱਚ, ਪੂਰੇ ਤੇਜ਼ ਗਰਮ ਪਾਣੀ ਦੇ ਵਿੱਚ ਆ ਜਿਹੜਾ ਭਿਉਂ ਕੇ ਰੱਖ ਸਕਦੇ ਹੋ। ਫਿਰ ਤੁਹਾਨੂੰ ਬੋਇਲ ਕਰਨ ਦੀ ਵੀ ਮਟਰ ਜ਼ਰੂਰਤ ਨਹੀਂ ਹੁੰਦੀ ਹੈਗੀ। ਤੇ ਜਿੱਦਾਂ ਆਪਣੇ ਪ੍ਰੋਸੈਸ ਹੁੰਦਾ ਕਿ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਟਰਾਂ ਨੂੰ ਰਾੜਾ ਲਵਾਉਣਾ ਹੁੰਦਾ, ਉਸ ਦੇ ਵਿੱਚ ਹੀ ਆਪਣੀ ਸਬਜ਼ੀ ਆ ਜਿਹੜੀ ਵਧੀਆ ਤਰੀਕੇ ਨਾਲ ਪੱਕ ਜਾਂਦੀ ਹੈ। ਤੇ ਹੁਣ ਆਪਾਂ ਪਾਣੀ ਪਾਤਾ ਏ। ਜਿੰਨੀ ਕੁ ਤਰੀ ਤੁਸੀਂ ਰੱਖਣਾ ਚਾਹੋ, ਪਾਣੀ ਆ ਜਿਹੜਾ ਤੁਸੀਂ ਉਸ ਹਿਸਾਬ ਨਾਲ ਘੱਟ ਵੱਧ ਆ ਉਹ ਪਾ ਸਕਦੇ ਹੋ। ਤੇ ਹੁਣ ਆਪਾਂ 5 ਤੋਂ 7 ਮਿੰਟ ਆ ਜਿਹੜੀ ਆਪਣੀ ਇਹ ਗਰੇਵੀ ਆ ਜਿਹੜੀ ਪਕਾਉਣ ਦੇ ਲਈ ਰੱਖ ਦਿੱਤੀ ਸੀਗੀ। ਤੇ ਦੇਖੋ, ਜਿਹੜਾ ਪਾਣੀ ਆ ਹਜੇ ਜ਼ਿਆਦਾ ਏ। ਇਹ ਜਿਹੜੀ ਰੈਸਪੀ ਆ ਇਹ ਥੋੜ੍ਹੀ ਜਿਹੀ ਥਿੱਕੀ ਵਧੀਆ ਲੱਗਦੀ ਆ। ਆਪਾਂ ਇਹਨੂੰ ਇੱਕ ਵਾਰ ਹੋਰ ਢੱਕ ਕੇ ਪਕਾ ਲਾਂਗੇ ਤਾਂ ਕਿ ਜਿਹੜੀ ਆਪਣੀ ਇਹ ਸਬਜ਼ੀ ਆ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਵੇ ਤੇ ਚੰਗੀ ਤਰ੍ਹਾਂ ਦੇ ਨਾਲ ਨਾਲ ਪੱਕ ਜੂਗੀ। ਹੁਣ ਆਪਾਂ ਨੇ ਇੱਕ ਵਾਰ ਇਹਨੂੰ ਫੇਰ ਤੋਂ ਢੱਕਤਾ ਏ। ਤੇ ਦੇਖੋ, ਆਪਣੀ ਜਿਹੜੀ ਤਰੀ ਆ ਉਹ ਸੁੱਕ ਗਈ ਆ ਤੇ ਰੈਸਪੀ ਆਪਣੀ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ ਆ। ਇਸੇ ਤਰ੍ਹਾਂ ਆਪਣੀ ਇਹ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਆ।
ਤੇ ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਲਵਾਂਗੇ। ਜੇਕਰ ਤੁਹਾਡੇ ਕੋਲ ਧਨੀਆ ਹੋਵੇ ਤਾਂ ਤੁਸੀਂ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਹੋ। ਤੇ ਇਹ ਸਬਜ਼ੀ ਆ ਜਿਹੜੀ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਆ। ਇਹ ਸਬਜ਼ੀ ਬਹੁਤ ਹੀ ਵਧੀਆ ਟੇਸਟੀ ਬਣੀ ਸੀਗੀ। ਤੁਸੀਂ ਵੀ ਇਹਨੂੰ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਇਹ ਰੈਸਪੀ ਆ ਜਿਹੜੀ ਤੁਸੀਂ ਪਰੌਂਠਿਆਂ ਨਾਲ, ਚੌਲਾਂ ਨਾਲ ਜਾਂ ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਟੇਸਟੀ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਇਸੇ ਤਰ੍ਹਾਂ ਦੀਆਂ ਵੀਡੀਓ ਨੇ ਜਿਹੜੀਆਂ ਆਪਾਂ ਹੋਰ ਤੁਹਾਡੇ ਲਈ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਨਾਲ ਹੀ ਕਮੈਂਟ ਕਰਕੇ ਦੱਸਿਓ ਕਿ ਮੇਰੀ ਵੀਡੀਓ ਰੈਸਪੀ ਆ ਜਿਹੜੀ ਇਹ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਹੋਰ ਨਵੀਂ ਰੈਸਪੀ ਲੈ ਕੇ ਬਹੁਤ ਹੀ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।